ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ Punjab Police ਵਾਲੀ ਅਮਨਦੀਪ ਕੌਰ ਨੂੰ ਫਿਰ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ, ਜਿਹਦੇ ਵਿੱਚ ਕਿ ਇਹਦੇ ਤੇ ਇੱਕ ਰੇਡ ਪੈਂਦੀ ਹੈ ਵਿਜੀਲੈਂਸ ਦੀ, ਛਾਪਾ ਪੈਂਦਾ ਇਹਦੇ ਤੇ, ਤੇ ਜਿਹਦੇ ਵਿੱਚ ਇਹਦੀ ਪ੍ਰਾਪਰਟੀ ਨੂੰ ਜ਼ਬਤ ਕੀਤਾ ਰਹਿੰਦਾ ਤੇ ਇਹਦੇ ਤੋਂ ਪੁੱਛ-ਦੱਸ ਹੁੰਦੀ ਹੈ ਤੇ ਗ੍ਰਿਫਤਾਰ ਕਰ ਲਿਆ। ਤੇ ਇਹਦੇ ਸੁਪਨਿਆਂ ਤੇ ਫਿਰ ਪਾਣੀ ਫਿਰ ਗਿਆ, ਜਿਹੜੀ ਕਿ ਇੱਕ ਜ਼ਮਾਨਤ ਤੇ ਫਿਰ ਆਈ ਸੀ ਬਾਹਰ, ਜਿਹਦੇ ਕਿ 17 ਗ੍ਰਾਮ ਚਿੱਟੇ ਦੇ ਵਿੱਚ ਇਹ ਜ਼ਮਾਨਤ ਤੇ ਬਾਹਰ ਆਈ ਸੀ। ਥੋੜਾ ਸਮਾਂ ਹੀ ਹੋਇਆ ਸੀ ਆਈ ਨੂੰ, ਕੁਝ ਕੁ ਦਿਨ ਹੋਏ ਸੀ, 5-7 ਦਿਨ, ਤੇ ਇਹਨੂੰ ਫਿਰ ਗ੍ਰਿਫਤਾਰ ਕਰ ਲਿੱਤਾ ਗਿਆ। ਇੱਕ ਇਹਨੂੰ ਪੁੱਛ-ਦੱਸ ਦੇ ਬਹਾਨੇ ਵਿਜੀਲੈਂਸ ਨੇ ਬੁਲਾ ਕੇ, ਤਾਂ ਇਹ ਜਿਹੜੀ ਕਿ ਅਫਸਾਨਾ ਖਾਨ ਦੇ ਘਰੋਂ ਗ੍ਰਿਫਤਾਰ ਹੋਈ ਆ, ਤਾਂ ਵਿਜੀਲੈਂਸ ਨੇ ਪੁੱਛ-ਦੱਸ ਦੇ ਬਹਾਨੇ ਬੁਲਾ ਕੇ ਤਾਂ ਇਹਨੂੰ ਫਿਰ ਗ੍ਰਿਫਤਾਰ ਕੀਤਾ। ਤਾਂ ਪਹਿਲਾਂ ਆਪਣੇ ਚੈਨਲ ਤੇ ਬਣੇ ਰਹੋ, ਤੁਹਾਨੂੰ ਇੱਕ ਵੀਡੀਓ ਸੁਣਾ ਦਈਏ 2 ਕੁ ਮਿੰਟ ਦੀ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ, ਫਿਰ ਵੱਡੇ ਵੱਡੇ ਖੁਲਾਸੇ ਹੋਣਗੇ।
ਦੇ ਵਿੱਚੋਂ ਬਰਾਮਦ ਹੋਇਆ ਸੀ Punjab Police ਦੀ ਕਾਂਸਟੇਬਲ, ਜਿਸ ਨੇ ਵਰਦੀ ਤੇ ਵੀ ਦਾਗ ਲਾ ਦਿੱਤਾ, ਕਿਉਂਕਿ ਚਿੱਟੇ ਦਾ ਵਪਾਰ ਦੇ ਕਰਨ ਦੇ ਇਲਜ਼ਾਮ ਉਸ ਤੇ ਲੱਗੇ ਕਿ ਆਪਣੇ ਸਾਥੀ ਦੇ ਨਾਲ ਮਿਲ ਕੇ ਉਹ ਚਿੱਟੇ ਦਾ ਕਾਰੋਬਾਰ ਕਰਦੀ ਸੀ। ਤਾਂ ਹਾਲਾਂਕਿ ਤੁਰੰਤ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ, ਨੌਕਰੀ ਤੋਂ ਕੱਢ ਦਿੱਤਾ ਗਿਆ ਤੇ ਹੁਣ ਜਦੋਂ ਉਹ ਜ਼ਮਾਨਤ ਤੇ ਸੀ ਤਾਂ ਇਸ ਵੇਲੇ ਵਿਜੀਲੈਂਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਸ ਵੇਲੇ ਸਿੱਧਾ ਚੱਲਦੇ ਹਾਂ ਬਠਿੰਡਾ, ਜਿੱਥੇ ਮੇਰੇ ਸਹਿਯੋਗੀ ਸੂਰਜ ਭਾਨ ਲਾਈਵ ਜੁੜੇ ਨੇ ਵਿਜੀਲੈਂਸ ਦਫ਼ਤਰ ਤੋਂ। ਸੂਰਜ, ਕਿਉਂਕਿ ਜਿਸ ਢੰਗ ਦੇ ਨਾਲ ਸੁਰਖੀਆਂ ਦੇ ਵਿੱਚ ਹੈ ਚਿੱਟਾ ਕੁਈਨ ਅਮਨਦੀਪ ਕੌਰ, ਬਰਖਾਸਤ ਕਾਂਸਟੇਬਲ, ਪਹਿਲਾਂ ਤਾਂ ਚਿੱਟਾ ਮਿਲਦਾ ਹੈ, ਚਿੱਟੇ ਦੇ ਕਾਰੋਬਾਰ ਕਰਨ ਦੇ ਇਲਜ਼ਾਮ ਲੱਗਦੇ ਨੇ, ਹਾਲਾਂਕਿ ਬਾਅਦ ਦੇ ਵਿੱਚ ਜ਼ਮਾਨਤ ਮਿਲ ਜਾਂਦੀ ਹੈ, ਪਰ ਹੁਣ ਵਿਜੀਲੈਂਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਕਿੰਨੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦੱਸਿਆ ਜਾ ਰਿਹਾ ਹੈ?
ਬਿਲਕੁਲ, ਜਿਹੜੇ ਦਰਸ਼ਕ ਹੁਣੇ-ਹੁਣੇ ਨਿਊਜ਼ 18 ਨਾਲ ਜੁੜੇ ਨੇ, ਉਹਨਾਂ ਨੂੰ ਇਸ ਖਬਰ ਤੋਂ ਜਾਣੂ ਕਰਾ ਦਈਏ ਕਿ ਚਿੱਟੇ ਦੇ ਨਾਲ ਫੜੀ ਗਈ ਕਾਂਸਟੇਬਲ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਵਿਜੀਲੈਂਸ ਨੇ ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ ਦਰਜ ਕੀਤਾ ਤੇ ਹੁਣ ਤੱਕ ਦੀ ਵਿਜੀਲੈਂਸ ਦੀ ਰਿਪੋਰਟ ਦੀ ਗੱਲ ਕੀਤੀ ਜਾਵੇ ਤਾਂ 1 ਕਰੋੜ 8 ਲੱਖ ਰੁਪਏ ਦੀ ਜਿਹੜੀ ਆਏ ਇਸ ਦੀ ਆਮਦਨ ਹੈ, ਪਰ ਦੂਸਰੇ ਪਾਸੇ 1 ਕਰੋੜ 28 ਲੱਖ ਤੋਂ ਜ਼ਿਆਦਾ ਖਰਚ ਕੀਤੇ ਗਏ ਨੇ। ਤਾਂ ਕਰਕੇ ਵਿਜੀਲੈਂਸ ਆਪਦੇ ਤੌਰ ਤੇ ਪੁੱਛਗਿੱਛ ਕਰ ਰਹੀ ਹੈ, ਕਿਉਂਕਿ ਤੜਕਸਾਰ ਵਿਜੀਲੈਂਸ ਨੇ ਇਸ ਨੂੰ ਬਾਦਲ ਪਿੰਡ ਤੋਂ ਪੰਜਾਬੀ ਸਿੰਗਰ ਅਫਸਾਨਾ ਖਾਨ ਦੇ ਘਰ ਤੋਂ ਹਿਰਾਸਤ ਦੇ ਵਿੱਚ ਲਿਆ ਔਰ ਇਹ ਕਹਿ ਕੇ ਲੈ ਕੇ ਆਏ ਕਿ ਤੁਹਾਡੇ ਤੋਂ ਪੁੱਛਗਿੱਛ ਕਰਨੀ ਹੈ ਤੇ ਉਸ ਤੋਂ ਬਾਅਦ ਤੜਕਸਾਰ ਹੀ ਇਸ ਨੂੰ ਵਿਜੀਲੈਂਸ ਦਫ਼ਤਰ ਲੈ ਕੇ ਆਏ। ਉਸ ਤੋਂ ਬਾਅਦ ਆਖਿਆ ਕਿ ਤੇਥੋਂ ਪੁੱਛਗਿੱਛ ਹੋਣੀ ਹੈ, ਪਰ ਆਖਿਰਕਾਰ ਵਿਜੀਲੈਂਸ ਦੇਰ ਰਾਤ ਹੀ ਇਸ ਦੇ ਖਿਲਾਫ ਮਾਮਲਾ ਦਰਜ ਕਰ ਚੁੱਕੀ ਸੀ, ਕਿਉਂਕਿ ਵਿਜੀਲੈਂਸ ਦੂਸਰੀ ਪੁਲਿਸ ਦੇ ਨਾਲੋਂ ਹੋਰ ਤਰੀਕੇ ਦੇ ਨਾਲ ਵਰਕਿੰਗ ਸਟਾਈਲ ਹੁੰਦਾ ਹੈ। ਪਹਿਲਾਂ FIR ਹੁੰਦੀ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ। ਹਾਲਾਂਕਿ ਨਾਰਮਲ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਉਸ ਮਾਮਲੇ ਦੀ ਜਾਂਚ ਹੁੰਦੀ ਹੈ ਔਰ ਉਸ ਤੋਂ ਬਾਅਦ FIR ਹੁੰਦੀ ਹੈ। ਵਿਜੀਲੈਂਸ ਨੇ ਇਸ ਨੂੰ ਸਵੇਰ ਸਵੇਰ ਹੀ ਤੜਕੇ ਹੀ ਇਸ ਨੂੰ ਲਿਆਂਦਾ ਗਿਆ ਸੀ ਕਿ ਉਸ ਤੋਂ ਬਾਅਦ ਪੁੱਛਗਿੱਛ ਦੇ ਬਹਾਨੇ ਇਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ ਔਰ ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਕਿ ਇੱਕ ਵਾਰ ਤਸਵੀਰਾਂ ਵੇਖ ਲਓ, ਜਿਸ ਦਫ਼ਤਰ ਦੇ ਬਾਹਰ ਖੜਾ, ਇਸ ਦਫ਼ਤਰ ਦੇ ਅੰਦਰ ਹੁਣ ਵੀ ਅਮਨਦੀਪ ਕੌਰ ਤੋਂ ਪੁੱਛਗਿੱਛ ਕਰ ਰਹੇ ਆ ਔਰ ਦੱਸ ਰਹੇ ਕਿ 48 ਘੰਟਿਆਂ ਦੇ ਬਾਅਦ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਹੈ। ਲੇਕਿਨ ਤੜਕਸਾਰ ਵਿਜੀਲੈਂਸ ਪਿੰਡ ਬਾਦਲ ਪਹੁੰਚਦੀ ਹੈ। ਬਾਦਲ ਪਿੰਡ ਤੋਂ ਅਫਸਾਨਾ ਖਾਨ ਦੇ ਘਰੋਂ ਇਹ ਕਿਤੇ ਨਾ ਕਿਤੇ ਜਾ ਕੇ ਉਸ ਜਗ੍ਹਾ ਦੇ ਉੱਪਰ ਪਿਛਲੇ 2 ਦਿਨਾਂ ਤੋਂ ਉੱਥੇ ਰਹਿ ਰਹੀ ਸੀ, ਕਿਉਂਕਿ ਜਦੋਂ ਇਸ ਦਾ ਪੰਜਾਬੀ ਇੱਕ ਵੈਬ ਚੈਨਲ ਦੇ ਉੱਪਰ ਇੰਟਰਵਿਊ ਹੁੰਦਾ, ਉਸ ਤੋਂ ਬਾਅਦ ਦੁਬਾਰਾ ਤੋਂ ਸੁਰਖੀਆਂ ਦੇ ਵਿੱਚ ਆਉਂਦੀ ਹੈ। ਕਾਫੀ ਚੀਜ਼ਾਂ ਅਮਨ ਨੇ ਸਾਫ਼ ਵੀ ਕਰ ਦਿੱਤੀਆਂ। ਅਮਨ ਕਹਿੰਦੀ ਹੈ ਕਿ ਮੈਂ ਚਿੱਟਾ ਨਹੀਂ ਵੇਚਦੀ, ਨਾ ਮੈਂ ਚਿੱਟਾ ਅੱਗੇ ਖਰੀਦ ਕੇ ਕਿਸੇ ਨੂੰ ਵੇਚਦੀ ਹਾਂ ਔਰ ਨਾ ਹੀ ਮੈਂ ਨਸ਼ਾ ਕਰਦੀ ਹਾਂ। ਪਹਿਲੀ ਵਾਰ ਅਮਨ ਨੇ
ਹਾਂਜੀ, ਜਿਹਦੇ ਵਿੱਚ ਕਿ Punjab Police ਵਾਲੀ ਅਮਨਦੀਪ ਕੌਰ ਨੂੰ ਅਫਸਾਨਾ ਖਾਨ ਦੇ ਘਰੋਂ ਬਾਦਲ ਪਿੰਡ ਦੇ ਵਿੱਚੋਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਹੁਣ ਫਿਰ ਫਸ ਗਈ ਹੈ, ਕਿਉਂਕਿ ਜਿਹੜਾ ਜ਼ਮਾਨਤ ਤੇ ਕੋਈ 5-7 ਦਿਨ ਹੋਏ ਸੀ ਬਾਹਰ ਆਈ ਨੂੰ, ਤੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਵੀ ਮੈਂ ਚਿੱਟਾ ਨਾ ਵੇਚਦੀ ਹਾਂ, ਨਾ ਮੈਂ ਪੀਂਦੀ ਹਾਂ, ਆਪਣੇ ਵੱਲੋਂ ਇਹ ਸਫਾਈ ਦਿੱਤੀ ਜਾਂਦੀ ਹੈ, ਕਿਉਂਕਿ ਜਿਹੜੀ ਮੱਕੜ ਸਿੰਘ ਦੀ ਇੰਟਰਵਿਊ ਸੀ ਤੇ ਉਸ ਇੰਟਰਵਿਊ ਨੇ ਇਹਨੂੰ ਫਸਾ ਦਿੱਤਾ ਗਿਆ, ਕਿਉਂਕਿ ਜਿਹਦੇ ਵਿੱਚ ਇਹ ਆਪਣੇ ਵੱਲੋਂ ਸਫਾਈਆਂ ਦੇ ਰਹੀ ਸੀ ਤੇ ਉਹਦੇ ਵਿੱਚ ਵੱਡੇ ਵੱਡੇ ਖੁਲਾਸੇ ਹੋਏ ਆ। ਇਹਦੇ ਤੋਂ ਪੁੱਛਿਆ ਗਿਆ ਵੀ ਤੇਰੇ ਕੋਲ ਇੰਨੀ ਜਾਇਦਾਦ ਆਈ ਕਿੱਥੋਂ ਆ? ਪਹਿਲੇ ਨੰਬਰ ਤੇ ਇਹਦੇ ਤੋਂ ਪੁੱਛਿਆ ਵੀ ਜਿਹੜੀ ਕੋਠੀ ਹੈ ਇਹ ਕਰੋੜਾਂ ਦੀ ਆ, ਇਹ ਕਿਵੇਂ ਬਣੀ? ਤਾਂ ਇਹਨੇ ਕਿਹਾ ਵੀ ਇਹ ਮੇਰੀ 80-85 ਹਜ਼ਾਰ ਤਨਖਾਹ, ਕੋਈ ਮੇਰੀ 50,000 ਤਨਖਾਹ ਨਹੀਂ ਵੀ ਜਿਹਦੇ ਵਿੱਚ ਮੈਂ ਕੁਛ ਕਰ ਨਹੀਂ ਸਕਦੀ। ਫਿਰ ਇਹਨੂੰ ਪੁੱਛਿਆ ਵੀ ਤੇਰੇ ਕੋਲ ਇੱਕ ਆਈਫੋਨ ਆ ਤੇ ਜਿਹੜੀ ਰੋਲੈਕਸ ਦੀ ਘੜੀ ਆ 30 ਲੱਖ ਦੀ, ਇਹ ਕਿੱਥੋਂ ਆਈ ਆ? ਤਾਂ ਇਹ ਵੱਡੇ ਵੱਡੇ ਖੁਲਾਸਿਆਂ ਦੇ ਵਿੱਚ ਖੁਦ ਫਸ ਗਈ ਅਮਨਦੀਪ ਕੌਰ। ਤਾਂ ਜਿਹਦੇ ਵਿੱਚ ਹੁਣ ਜਿਹੜੇ ਕਿ ਇਹਦੇ ਵੱਡੇ ਵੱਡੇ ਸੁਪਨੇ ਸੀ, ਉਹਨਾਂ ਤੇ ਪਾਣੀ ਫਿਰ ਗਿਆ। ਫਿਰ ਤੋਂ ਗ੍ਰਿਫਤਾਰ ਕੀਤਾ ਵਿਜੀਲੈਂਸ ਨੇ। ਤੇ ਜਿਹੜੀ ਕਿ ਇਹਦੀ ਪ੍ਰਾਪਰਟੀ ਸੀ, ਪਹਿਲੇ ਨੰਬਰ ਤੇ ਆ ਜਾਓ ਕੋਠੀ ਤੇ, ਜਿਹੜੀ 1 ਕਰੋੜ ਦੇ ਕਰੀਬ ਦੱਸਿਆ ਜਾਂਦਾ ਕੋਠੀ, ਉਹ ਜ਼ਬਤ ਕੀਤੀ। ਦੂਜੇ ਨੰਬਰ ਤੇ ਜਿਹੜਾ 1,80,000 ਦਾ ਬੁਲਟ ਸੀ, ਤਾਂ 1.75 ਲੱਖ ਦਾ ਹੋ ਗਿਆ ਮੰਨ ਕੇ ਚਲੋ, ਤਾਂ ਇਹ ਵੀ ਜ਼ਬਤ ਕੀਤਾ। ਤੇ ਹੋਰ ਵੀ ਕਈ ਵੱਡੇ ਵੱਡੇ ਖੁਲਾਸੇ ਹੋਏ। ਜਿਹੜੀਆਂ ਥਾਰਾਂ ਦੋ ਗੱਡੀਆਂ ਸੀ, ਇਹ ਵੀ ਜ਼ਬਤ ਕੀਤੀਆਂ ਗਈਆਂ। ਵੱਡੇ ਵੱਡੇ ਕਹਿਣ ਦਾ ਮਤਲਬ, ਪਹਿਲੇ ਨੰਬਰ ਤੇ ਆ ਜਾਓ ਗੱਡੀ, ਕਹਿੰਦੀ ਮੇਰੀ ਲੋਨ ਤੇ ਆ। ਦੂਜਾ ਨੰਬਰ ਬੁਲਟ, ਇਹ ਵੀ ਮੇਰਾ ਲੋਨ ਤੇ ਆ। ਫਿਰ ਇਹ ਦੱਸੋ, ਘਰ ਦੇ ਖਰਚੇ ਕੱਢ ਕੇ 50,000 80,000 ਤਨਖਾਹ ਇਹਦੀ, ਤਾਂ ਇੰਨਾ ਇਹਦੇ ਤੋਂ ਵਿਜੀਲੈਂਸ ਨੇ ਇਹਦੇ ਛਾਪਾ ਪਿਆ ਗਿਆ ਵੀ ਇੰਨੀ ਪ੍ਰਾਪਰਟੀ ਆਈ ਕਿੱਥੋਂ? ਤਾਂ ਇਹਦੇ ਵਿੱਚ ਆਪਦੇ ਸਵਾਲਾਂ 'ਚ ਖੁਦ ਫਸ ਗਈ, ਕਿਉਂਕਿ ਜਿਹੜੀ ਇੰਟਰਵਿਊ ਦੇ ਵਿੱਚ ਇਹਨੇ ਫੁਕਰੀਆਂ ਮਾਰੀਆਂ ਸੀ, ਪਰਸੋਂ ਦੀ ਵਿੱਚ ਮੱਕੜ ਦੀ ਇੰਟਰਵਿਊ ਸੀ ਤੇ ਉਹਦੇ ਵਿੱਚ ਇਹ ਤੋਂ ਪੁੱਛ ਦੱਸ ਹੁੰਦੀ ਆ, ਤੇ ਪਰ ਉਹ ਪੁੱਛ ਦੱਸ 'ਚ ਇਹ ਖੁਦ ਹੀ ਫਸ ਜਾਂਦੀ ਆ Punjab Police ਵਾਲੀ ਅਮਨਦੀਪ ਕੌਰ, ਕਿਉਂਕਿ ਜੇ ਕਿ 17 ਗ੍ਰਾਮ ਚਿੱਟਾ ਫੜਿਆ ਗਿਆ ਸੀ, ਪਰ ਉਹਦੇ ਵਿੱਚ ਇਹਦੀ ਜਲਦ ਬਹੁਤ ਛੇਤੀ ਜ਼ਮਾਨਤ ਹੋਈ ਸੀ 22-23 ਦਿਨਾਂ ਬਾਅਦ, ਤੇ ਪਰ ਇਹਦੇ ਤੇ ਨਜ਼ਰ ਸਾਰਿਆਂ ਦੀ ਬਣੀ ਹੋਈ ਸੀ। ਇਹ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ ਸੀ ਵੀ ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਜਿਹੜਾ ਕਿ ਯੁੱਧ ਨਸ਼ਾ ਵਿਰੁੱਧ ਚਲਾਇਆ, ਵੀ ਤੁਸੀਂ ਜਿਹੜੇ ਕਿ ਛੋਟੇ-ਮੋਟੇ ਨਸ਼ਾ ਤਸਕਰ ਆ ਉਹਨਾਂ ਦੇ ਤਾਂ ਘਰ ਢਾਈ ਜਾਂਦੇ ਆ, ਤੇ ਜਿਹੜੇ ਕੋਈ ਵੱਡੇ ਅਫਸਰ ਫਸ ਜਾਂਦੇ ਆ ਉਹਨਾਂ ਦੇ ਘਰ ਦੇ ਕੋਲ ਦੀ ਵੀ ਨਹੀਂ ਲੰਘਦਾ ਬੁਲਡੋਜ਼ਰ। ਪਹਿਲੇ ਨੰਬਰ ਤੇ ਆ ਜਾਓ ਇਹ ਅਮਨਦੀਪ ਕੌਰ, ਇਹਤੇ ਸਵਾਲ ਉੱਠੇ। ਦੂਜੇ ਨੰਬਰ ਤੇ ਇੱਕ ਪੁਲਿਸ ਵਾਲੇ ਤੋਂ 5 ਕਿਲੋ ਚਿੱਟਾ ਫੜ ਵੀਆਈ ਗੌਰਵ ਯਾਦਵ ਨੇ ਇਹ ਵੱਡੇ ਵੱਡੇ ਖੁਲਾਸੇ ਕੀਤੇ ਆ, ਤੇ ਪਰ ਹੁਣ Punjab Police ਵਾਲੀ ਫਿਰ ਫਸਦੀ ਨਜ਼ਰ ਆਉਂਦੀ ਹੈ, ਕਿਉਂਕਿ ਵਿਜੀਲੈਂਸ ਨੇ ਇੱਕ ਪੁੱਛ ਦੱਸ ਦੇ ਬਹਾਨੇ ਜਿਹੜੀ ਕਿ ਅਫਸਾਨਾ ਖਾਨ, ਜਿਹੜੀ ਕਿ ਇੱਕ ਸਿੰਗਰ ਸੀ, ਤੇ ਬਾਦਲ ਪਿੰਡ ਦੇ ਵਿੱਚੋਂ ਇਹਨੂੰ ਗ੍ਰਿਫਤਾਰ ਕੀਤਾ, ਤਾਂ ਹੁਣ ਫਿਰ ਇਹ ਫਸ ਗਈ ਹੈ। ਦੇਖਣਾ ਹੁਣ ਇਹ ਬਣਦਾ ਵੀ ਪੰਜਾਬ ਸਰਕਾਰ ਇਹ ਤੇ ਕਿੱਡਾ ਕੁ ਵੱਡਾ ਐਕਸ਼ਨ ਲੈ ਰਹੀ ਆ, ਤੇ ਦੇਖਦੇ ਆ ਵੀ ਕੀ ਕੁਝ ਬਣਨਾ, ਕਿਉਂਕਿ ਹਜੇ ਪੂਰਾ ਮਾਮਲਾ ਸਾਹਮਣੇ ਆਊ, ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।